ਯਾਰ, ਤੂੰ ਕਿੰਨੇ ਆਪਣੇ ਹੋਰ ਕੱਲ੍ਹ ਗਵਾਏਂਗਾ ਸਿਰਫ ਇਹ ਬਹਾਨਾ ਮਾਰ ਮਾਰ ਕੇ ਕਿ ਆਪਾਂ ਅੱਜ ਨਹੀਂ, ਕੱਲ੍ਹ ਸ਼ੁਰੂ ਕਰਦੇ ਹਾਂ? ਸੋ ਜਿਹੜੇ ਤੁਹਾਡੇ ਸੁਪਨੇ ਨੇ, ਉਹ ਤੁਹਾਡੇ ਅੱਜ ਦੀ ਵੇਟ ਕਰ ਰਹੇ ਆ, ਬਲਕਿ ਕੱਲ੍ਹ ਦੀ ਨਹੀਂ। ਮੈਂ ਵੀ ਪਿਛਲੇ ਸੱਤ ਸਾਲ ਤੋਂ ਸਿਰਫ ਇਹੀ ਬਹਾਨਾ ਲਾ ਰਿਹਾ ਵੀ ਆਪਾਂ ਅੱਜ ਨਹੀਂ, ਕੱਲ੍ਹ ਕਰਦੇ ਹਾਂ। ਦੋ ਹਜ਼ਾਰ ਅਠਾਰਾਂ ਦੇ ਵਿੱਚ Gym ਸ਼ੁਰੂ ਕੀਤੀ, ਪਹਿਲੇ ਪੰਦਰਾਂ ਦਿਨ ਰੈਗੂਲਰ ਰਿਹਾ ਤੇ ਫਿਰ ਸੋਲ੍ਹਵੇਂ ਦਿਨ ਇਹ ਕਹਿ ਕੇ ਛੱਡਤੀ ਵੀ ਆਪਾਂ ਕੱਲ੍ਹ ਤੋਂ ਡਬਲ ਕਰਾਂਗੇ, ਫਿਰ ਉਸ ਤੋਂ ਬਾਅਦ ਕਦੇ ਗਿਆ ਹੀ ਨਹੀਂ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਇੱਕ ਨਵਾਂ YouTube channel ਬਣਾਇਆ, channel ਦਾ ਨਾਮ ਵੀ ਸੋਚ ਲਿਆ, ਲੋਗੋ ਵੀ ਬਣਾਇਆ ਤੇ ਡਿਸਕ੍ਰਿਪਸ਼ਨ ਵਗੈਰਾ ਸਾਰਾ ਕੁਝ ਲਿਖ ਲਿਆ, ਪਰ ਉਸ ਤੇ ਤੁਸੀਂ ਯਕੀਨ ਮੰਨੋ ਅੱਜ ਤੱਕ ਕਦੇ ਵੀਡੀਓ ਮੈਂ ਪਾਈ ਹੀ ਨਹੀਂ। ਤੇ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਡਾਇਰੀ ਖਰੀਦੀ ਜਿਸ ਦੇ ਪਹਿਲੇ ਪੰਨੇ ਦੇ ਉੱਪਰ ਲਿਖਿਆ ਮੈਂ ਦੋ ਹਜ਼ਾਰ ਪੱਚੀ ਦੇ ਵਿੱਚ ਵੈਲ ਸੈਟਲ ਹੋ ਜਾਵਾਂਗਾ। ਤੁਸੀਂ ਦੇਖ ਲਓ, ਦੋ ਹਜ਼ਾਰ ਪੱਚੀ ਵੀ ਨਿਕਲਣ ਨੂੰ ਤਿਆਰ ਆ, ਇੱਕ ਮਹੀਨਾ ਰਹਿ ਗਿਆ ਸਿਰਫ ਇਹਦਾ, ਮੈਂ ਅਜੇ ਤੱਕ ਬਿਲਕੁਲ ਵੀ ਸੈਟਲ ਨਹੀਂ ਹੋਇਆ। ਵੇਖੋ, ਅੱਜ ਮੈਂ ਤੁਹਾਡੇ ਸਾਹਮਣੇ ਬੈਠਾ ਹਾਂ, ਇਹ ਮੇਰੀ ਜ਼ਿੰਦਗੀ ਦੇ ਵਿੱਚ YouTube ਦੀ ਪਹਿਲੀ ਵੀਡੀਓ ਆ ਜਿਹੜੀ ਮੈਂ ਬਣਾ ਰਿਹਾ, ਕਿਉਂਕਿ ਮੈਂ ਆਪਣੇ ਆਪ ਨੂੰ ਹੋਰ ਝੂਠ ਨਹੀਂ ਬੋਲਣਾ ਚਾਹੁੰਦਾ। ਇਹ ਝੂਠ ਬੋਲ ਬੋਲ ਕੇ ਮੈਂ ਆਪਣੇ ਸੁਪਨਿਆਂ ਨੂੰ ਕੱਲ੍ਹ ਵਿੱਚ ਧੱਕਦਾ ਰਿਹਾ। ਤੇ ਹੁਣ ਮੈਂ ਤੁਹਾਨੂੰ ਤਿੰਨ ਗੱਲਾਂ ਦੱਸਦਾ ਹਾਂ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਇਹ ਗੱਲਾਂ ਮੈਂ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿਉਂਕਿ ਤੁਸੀਂ ਵੀ ਮੇਰੇ ਵਰਗੇ ਹੀ ਹੋ ਤੇ ਤੁਸੀਂ ਵੀ ਮੇਰੇ ਵਾਂਗੂ ਬਹੁਤ ਬਹਾਨੇ ਲਾ ਲਏ ਹਨਾ, ਤੁਹਾਨੂੰ ਵੀ ਲੋੜ ਆ ਇਹਨਾਂ ਗੱਲਾਂ ਦੀ। ਸੋ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਐਮੀ ਰੱਖੜਾ ਤੇ ਤੁਸੀਂ ਦੇਖ ਰਹੇ ਹੋ ਮੇਰਾ YouTube channel A K Rakhra. ਸਭ ਤੋਂ ਜਿਹੜੀ ਪਹਿਲੀ ਗੱਲ ਆ, ਕਦੇ ਵੀ Perfect ਟਾਈਮ ਦੀ ਵੇਟ ਨਹੀਂ ਕਰਨੀ। ਮੈਂ ਪਿਛਲੇ ਤਿੰਨ ਸਾਲਾਂ ਤੋਂ ਸਿਰਫ ਇਹੀ ਬਹਾਨਾ ਲਾ ਰਿਹਾ ਵੀ ਜੇ ਮੇਰੇ ਕੋਲ ਵਧੀਆ ਸੈਟਅਪ ਹੋਊਗਾ, ਵਧੀਆ ਲਾਈਟਿੰਗ ਹੋਊਗੀ ਜਾਂ ਵਧੀਆ ਬੈਕਗਰਾਉਂਡ ਹੋਊਗਾ, ਵਧੀਆ ਸੈਟਅਪ ਹੋਊਗਾ ਜਾਂ ਫਿਰ ਵਧੀਆ ਮਾਈਕ ਹੋਊਗਾ, ਮੈਂ ਉਦੋਂ ਹੀ ਵੀਡੀਓ ਬਣਾਵਾਂਗਾ। ਤਾਂ ਯਕੀਨ ਮੰਨਿਓ, ਨਾ ਤਾਂ ਇਹ ਦਿਨ ਮੇਰਾ ਕਦੇ ਆਇਆ ਤੇ ਨਾ ਇਹ ਕਦੇ ਆਉਣਾ ਸੀ, ਹੈ ਨਾ। ਮੈਂ ਹੁਣ ਤੁਸੀਂ ਦੇਖ ਸਕਦੇ ਹੋ, ਮੈਂ ਇਹ ਆਪਣਾ ਮਨ ਬਣਾ ਲਿਆ ਵੀ ਜਿਹੜਾ ਮੇਰੇ ਕੋਲ ਮਾਈਕ ਆ, ਇਹ ਵੀ ਤੁਸੀਂ ਦੇਖ ਸਕਦੇ ਹੋ ਮੇਰੇ ਦੋਸਤ ਦਾ ਆ, ਤੇ ਨਾ ਤਾਂ ਮੇਰੇ ਕੋਲ ਕੋਈ ਵਧੀਆ ਕੈਮਰਾ ਆ, ਨਾ ਕੋਈ ਵਧੀਆ ਮੇਰੇ ਕੋਲ ਮੋਬਾਈਲ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਮੇਰਾ ਬੈਕਗਰਾਉਂਡ ਚੈੱਕ ਕਰ ਸਕਦੇ ਹੋ ਨਾ, ਮੈਂ ਘਰ ਦੀ ਛੱਤ ਦੇ ਉੱਪਰ ਵੀਡੀਓ ਬਣਾ ਰਿਹਾ। ਪਰ ਤੁਸੀਂ ਇਹ ਦੇਖੋ ਵੀ ਮੈਂ ਆਪਣਾ ਕੰਮ ਆ ਜਿਹੜਾ ਸ਼ੁਰੂ ਕਰ ਲਿਆ। ਤੁਸੀਂ ਵੀ ਜੇ ਕਿਸੇ ਵੀ ਕੰਮ ਨੂੰ ਸ਼ੁਰੂ ਕਰਨਾ ਚਾਹੁੰਦੇ ਹੋ ਨਾ, ਤਾਂ ਉਹਨੂੰ ਕਦੇ ਟਾਲੋ ਨਾ। ਜੇ ਤੁਸੀਂ ਪੜ੍ਹਾਈ ਕਰਨੀ ਆ, ਪੜ੍ਹਾਈ ਕਰੋ। ਜੇ ਤੁਸੀਂ ਕੋਈ ਪੇਪਰ ਕਰੈਕ ਕਰਨਾ ਆ, ਉਹ ਵੀ ਤੁਸੀਂ ਕਰ ਸਕਦੇ ਹੋ, ਜਾਂ ਤੁਸੀਂ ਬਿਜ਼ਨਸ ਸ਼ੁਰੂ ਕਰਨਾ ਆ, ਤੁਸੀਂ ਅੱਜ ਹੀ ਸ਼ੁਰੂ ਕਰ ਦਿਓ, ਉਹਨੂੰ ਕੱਲ੍ਹ ਦੇ ਉੱਪਰ ਕਦੇ ਨਾ ਪਾਓ, ਕਿਉਂਕਿ ਜਿੰਨਾ ਸਮਾਂ ਤੁਸੀਂ ਇਹਨਾਂ ਨੂੰ ਟਾਲਦੇ ਰਹੋਗੇ, ਇਹ ਤੁਹਾਡੇ ਤੋਂ ਦੂਰ ਭੱਜਦੇ ਰਹਿਣਗੇ। ਜੇ ਤੁਸੀਂ ਇਹਨਾਂ ਨੂੰ ਅੱਜ ਹੀ ਸ਼ੁਰੂ ਕਰ ਦਿੱਤਾ ਨਾ, ਤਾਂ ਯਕੀਨ ਮੰਨਿਓ ਆਉਣ ਵਾਲੇ ਥੋੜ੍ਹੇ ਟਾਈਮ ਦੇ ਵਿੱਚ ਤੁਸੀਂ ਇੱਕ ਬਹੁਤ ਵਧੀਆ ਇਨਸਾਨ ਤੇ ਵਧੀਆ ਸੈਟਲ ਹੋਵੋਗੇ। ਤੇ ਦੂਜੀ ਗੱਲ ਆ ਵੀ ਆਪਣੇ ਆਪ ਨੂੰ ਕਿਸੇ ਨਾਲ compare ਨਾ ਕਰੋ। ਪਹਿਲਾਂ ਮੈਂ ਵੀ ਬਹੁਤ ਸੋਚਦਾ ਹੁੰਦਾ ਸੀ, ਆਪਣੇ ਆਪ ਨੂੰ ਬਹੁਤ ਬੰਦਿਆਂ ਨਾਲ compare ਕਰਦਾ ਹੁੰਦਾ ਸੀ, ਫਿਰ ਮੈਂ ਇਹ ਸਭ ਕੁਝ ਕਰਨਾ ਛੱਡ ਦਿੱਤਾ। ਪਹਿਲਾਂ ਮੈਂ ਸੋਚਦਾ ਸੀ ਕੈਰੀ ਮਿਨਾਟੀ, ਭੁਵਨ ਬਾਮ ਜਾਂ ਹੈ ਨਾ ਕੋਈ ਹੋਰ ਵੱਡੇ ਜਿਹੜੇ YouTube 'ਤੇ ਵੀਡੀਓ ਬਣਾਉਂਦੇ ਆ, ਉਹਨਾਂ ਨਾਲ ਆਪਣੇ ਆਪ ਨੂੰ compare ਕਰਦਾ ਸੀ ਤੇ ਸੋਚਦਾ ਸੀ ਇਹ ਤਾਂ ਯਾਰ ਮੇਰੇ ਤੋਂ ਦਸ ਸਾਲ ਅੱਗੇ ਆ, ਹੈ ਨਾ, ਵੀ ਮੈਂ ਹੁਣ YouTube ਦੇ ਉੱਪਰ ਕੀ ਕਰਾਂਗਾ। ਤਾਂ ਫਿਰ ਮੈਂ ਸੋਚਿਆ ਤੇ ਇਹਨਾਂ ਸਾਰਿਆਂ ਦੀ ਪਹਿਲੀ ਵੀਡੀਓ ਜਾ ਕੇ ਦੇਖੀ, ਹੈ ਨਾ। ਜਿਹੜੀ ਕੈਰੀ ਮਿਨਾਟੀ ਦੀ ਪਹਿਲੀ ਵੀਡੀਓ ਆ, ਤੁਸੀਂ ਯਕੀਨ ਮੰਨਿਓ ਉਹਦੇ ਉੱਪਰ ਸੌ ਤੋਂ ਘੱਟ ਵਿਊ ਆਏ ਸੀ। ਜਿਹੜੀ ਭੁਵਨ ਬਾਮ ਦੀ ਪਹਿਲੀ ਵੀਡੀਓ ਆ ਨਾ, ਉਸ ਦੇ ਵਿੱਚ ਜਿਹੜੇ ਬੈਕਗਰਾਉਂਡ ਦੇ ਵਿੱਚ ਉਸ ਦੀ ਮੰਮੀ ਦੀ ਆਵਾਜ਼ ਆ ਰਹੀ ਸੀ, ਹੈ ਨਾ। ਤੁਸੀਂ ਯਕੀਨ ਮੰਨਿਓ ਵੀ ਜੇ ਤੁਸੀਂ ਆਪਣੇ ਆਪ ਨੂੰ ਕਿਸੇ ਨਾਲ compare ਕਰਨਾ ਬੰਦ ਕਰ ਦਿੰਦੇ ਹੋ ਤਾਂ ਤੁਸੀਂ ਵੀ ਇੱਕ ਸਕਸੈਸਫੁਲ ਬਣ ਸਕਦੇ ਹੋ। ਜਿਹੜੇ ਇਹ ਵੱਡੇ ਯੂਟਿਊਬਰ ਨੇ, ਇਹਨਾਂ ਨੇ ਵੀ ਆਪਣੀ ਜਿਹੜੀ ਸਟਾਰਟਿੰਗ ਆ ਉਹ ਜ਼ੀਰੋ ਤੋਂ ਕੀਤੀ ਸੀ। ਜੇ ਤੁਸੀਂ ਵੀ ਆਪਣਾ ਕੰਮ ਅੱਜ ਸ਼ੁਰੂ ਕਰ ਦਿੰਦੇ ਹੋ ਤਾਂ ਯਕੀਨ ਮੰਨਿਓ ਤੁਹਾਡਾ ਕਿੰਨਾ ਹੀ ਗੰਦਾ ਵਰਜਨ ਕਿਉਂ ਨਾ ਹੋਵੇ, ਜਿਹੜਾ ਗੰਦਾ ਵਰਜਨ ਹੁੰਦਾ ਆ ਉਹ ਜ਼ੀਰੋ ਤੋਂ ਹਮੇਸ਼ਾ ਉੱਪਰ ਹੀ ਹੁੰਦਾ ਆ।
ਤਾਂ ਕਿਸੇ ਵੀ ਕੰਮ ਨੂੰ ਟਾਲੋ ਨਾ, ਤੇ ਜੇ ਤੁਸੀਂ ਕਿਸੇ ਨਾਲ ਆਪਣੇ ਆਪ ਨੂੰ compare ਕਰਦੇ ਹੋ ਤਾਂ ਇਹ compare ਕਰਨਾ ਬੰਦ ਕਰ ਦਿਓ, ਕਿਉਂਕਿ ਜਿਹੜਾ ਤੁਹਾਡਾ ਕੰਪੈਰੀਜ਼ਨ ਹੈ ਨਾ, ਤੁਹਾਡਾ ਕੰਪੀਟੀਟਰ ਆ, ਉਹ ਤੁਸੀਂ ਖੁਦ ਹੋ। ਆਪਣਾ compare ਜੇ ਕਰਨਾ ਵੀ ਆ, ਤੁਸੀਂ ਖੁਦ ਨਾਲ ਕਰ ਸਕਦੇ ਹੋ। ਤੀਜੀ ਤੇ ਸਭ ਤੋਂ ਲਾਸਟ ਗੱਲ, ਜਦੋਂ ਵੀ ਮੈਂ ਰੁਕਿਆ, ਆਪਣੀ ਪੜ੍ਹਾਈ ਛੱਡੀ, ਪੇਪਰ ਛੱਡੇ ਜਾਂ ਫਿਰ ਮੈਨੇ Gym ਛੱਡੀ, ਮੇਰਾ ਹਮੇਸ਼ਾ ਹੀ ਇੱਕੋ ਬਹਾਨਾ ਹੁੰਦਾ ਸੀ ਵੀ ਅੱਜ ਨਹੀਂ ਕੱਲ੍ਹ ਕਰਦੇ ਹਾਂ। ਇਹ ਬਹਾਨੇ ਦੇਖ ਲਓ ਤੁਸੀਂ, ਮੇਰੇ ਪਹਿਲਾਂ ਮਹੀਨੇ ਬਣੇ, ਫਿਰ ਮਹੀਨੇ ਤੋਂ ਸਾਲ ਬਣਦੇ ਗਏ, ਮੈਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ। ਤੇ ਮੈਨੂੰ ਹੁਣ ਸਮਝ ਆਈ ਵੀ ਜਿਹੜੇ ਸਫਲ ਲੋਕ ਹੁੰਦੇ ਆ, ਉਹ Quitting ਨੂੰ ਹਾਰ ਮੰਨ ਕੇ ਅੱਗੇ ਚੱਲਦੇ ਰਹਿੰਦੇ ਆ। ਜਿਵੇਂ ਇੱਕ ਬੱਚੇ ਨੂੰ ਸਾਈਕਲ ਸਿਖਾਉਂਦੇ ਸਮੇਂ ਬੱਚਾ ਸੌ ਵਾਰ ਡਿੱਗਦਾ ਏ ਤੇ ਫਿਰ ਉੱਠਦਾ ਰਹਿੰਦਾ ਏ। ਤੇ ਹੁਣ ਮੈਂ ਵੀ ਸੋਚ ਲਿਆ, ਮੇਰੀ ਵੀਡੀਓ ਦੇ ਉੱਪਰ ਵਿਊ ਆਉਣ ਚਾਹੇ ਨਾ ਆਉਣ, ਵਿਊ ਪੰਜ ਆਉਣ ਜਾਂ ਦਸ ਆਉਣ, ਮੈਨੂੰ ਬਿਲਕੁਲ ਵੀ ਫਰਕ ਨਹੀਂ ਪਵੇਗਾ। ਕਮੈਂਟ ਚਾਹੇ ਕੋਈ ਕਰਦਾ ਜਾਂ ਚਾਹੇ ਕੋਈ ਨਹੀਂ ਕਰਦਾ, ਮੈਨੂੰ ਬਿਲਕੁਲ ਵੀ ਫਰਕ ਨਹੀਂ ਪੈਂਦਾ। ਮੈਂ ਹਮੇਸ਼ਾ ਬੋਲਦਾ ਰਹਾਂਗਾ, ਰੋਜ਼ ਮੇਰੀ ਵੀਡੀਓ ਆਵੇਗੀ। ਜੇ ਤੁਸੀਂ ਵੀ ਕੁਝ ਸ਼ੁਰੂ ਕਰਨਾ ਚਾਹ ਰਹੇ ਹੋ ਤਾਂ ਮੇਰੀ ਇੱਕੋ ਹੀ ਸਲਾਹ ਆ, ਹਮੇਸ਼ਾ ਚੱਲਦੇ ਰਹੋ, ਹਨਾ, ਰੋਜ਼ ਰੈਗੂਲਰ ਰਹੋ, ਤੁਸੀਂ ਵੀ ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੋ ਜਾਵੋਗੇ। ਤੇ ਜੇਕਰ ਇਹ ਵੀਡੀਓ ਵਧੀਆ ਲੱਗੀ, ਆਪਣੇ ਇੱਕ ਪਿਆਰਾ ਜਿਹਾ ਕਮੈਂਟ ਕਰਿਓ, ਹਨਾ, ਤਾਂ ਜੋ ਮੈਨੂੰ ਮੋਟੀਵੇਸ਼ਨ ਮਿਲ ਸਕੇ ਤੇ ਮੈਂ ਉਹਦਾ personally reply ਕਰਾਂਗਾ। ਤਾਂ ਚਲੋ ਅੱਜ ਤੋਂ ਹੀ ਕਰਦੇ ਹਾਂ ਆਪਾਂ ਇੱਕ ਨਵੀਂ ਸ਼ੁਰੂਆਤ, Quitting ਨੂੰ ਆਖਦੇ ਹਾਂ goodbye, ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ।